ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਪਿਛਲੇ ਕੁਝ ਦਿਨਾਂ ਤੋਂ ਪੰਥ ਵਿੱਚ ਫੁੱਟ ਪਾਉਣ ਲਈ ਇੱਕ ਸ਼ਖਸ ਨੇ ਇੱਕ ਮੁੱਦਾ ਛੇੜਿਆ ਹੋਇਆ ਹੈ, ਭਰਾ ਮਾਰੂ ਜੰਗ ਕਰਾਉਣ ਵਾਸਤੇ। ਏਜੰਸੀਆਂ ਦਾ ਛੱਡਿਆ ਹੋਇਆ ਇਹ ਬੰਦਾ ਨਿੱਤ ਨਵੇਂ ਤੋਂ ਨਵਾਂ ਕੋਈ ਨਾ ਕੋਈ ਬਖੇੜਾ ਖੜਾ ਕਰੀ ਰੱਖਦਾ। ਕਦੇ ਦਰਬਾਰ ਸਾਹਿਬ ਦੇ ਪਾਵਨ ਜਲ ਤੇ, ਸਰੋਵਰ ਤੇ, ਕਦੇ ਦਰਬਾਰ ਸਾਹਿਬ ਤੇ, ਕਦੇ ਪ੍ਰਭਾਤ ਫੇਰੀਆਂ ਤੇ, ਕਦੇ ਕਕਾਰਾਂ ਤੇ, ਕਦੇ ਦਾੜ੍ਹੀਆਂ ਵਾਲੇ ਨੂੰ ਚੌਰੇ, ਕਦੇ ਕਦੇ ਕਹਿੰਦਾ ਇਹ ਧੂਤੇ ਤੇ ਕਦੇ ਕੁਛ ਤੇ ਕਦੇ ਕੁਛ। ਕੀ ਸਟੇਜਾਂ ਤੋਂ ਬੈਠ ਕੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਵਿੱਚ ਇਹੋ ਜਿਹੀ ਸ਼ਬਦਾਵਲੀ ਬੋਲਣੀ ਚਾਹੀਦੀ ਹੈ ਸਾਨੂੰ? ਇਹ ਤੱਤ ਗੁਰਮਤਿ ਹੈ ਕਿ ਤੁਸੀਂ ਉੱਥੇ ਬੈਠ ਕੇ ਖਬਰਾਂ ਸੁਣਾਓ ਜਾਂ ਆਪਣੀ ਬਹਾਦਰੀ ਦੇ ਫੋਕੇ ਕਿੱਸੇ ਸੁਣਾਓ? ਕੀ ਇਹ ਗੁਰਮਤਿ ਹੈ? ਇਹ ਤੱਤ ਗੁਰਮਤਿ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਵਿੱਚ ਆਪਣੀਆਂ ਜੱਬੜੀਆਂ ਮਾਰ-ਮਾਰ ਕੇ ਤੇ ਕਹੋ ਮੈਂ ਸੰਗਤ ਨੂੰ ਜੋੜਦਾ, ਉਹ ਤੋਂ ਬਾਅਦ ਚ ਇੱਕ ਦੀਵਾਨ ਲਾਉਣ ਤੋਂ ਬਾਅਦ ਚ ਤਿੰਨ ਤਿੰਨ ਚਾਰ ਚਾਰ ਸਪਸ਼ਟੀਕਰਨ ਦੀਆਂ ਵੀਡੀਓ ਪਾਉਣੀਆਂ ਪੈਣ? ਇਹ ਕਿਹੋ ਜਿਹਾ ਪ੍ਰਚਾਰ ਹੈ ਤੱਤ ਗੁਰਮਤਿ ਦਾ? ਜੋ ਸਭ ਤੋਂ ਘਾਤਕ ਇਸ ਬੰਦੇ ਨੇ ਕੰਮ ਕੀਤਾ, ਜਿਹੜੀ ਬਾਅਦ ਦੇ ਵਿੱਚ ਆਪਣੀ ਦਸ ਪੰਦਰਾਂ ਮਿੰਟ ਦੀ ਵੀਡੀਓ ਬਣਾਈ, ਪਹਿਲੀ ਗਲਤੀ ਕੀਤੀ ਵੀ ਬਾਬਾ ਬਕਾਲਾ ਵਾਲੇ ਸਥਾਨ ਦੇ ਬਾਰੇ ਕਹਿ ਰਿਹਾ ਕਿ ਉੱਥੇ ਭਗਤੀ ਨਹੀਂ ਕੀਤੀ। ਇਹ ਤਾਂ ਜੀ ਬਾ ਜਿਹੜੇ ਭੋਰਿਆਂ ਵਾਲੇ ਦੇ ਚੇਲਿਆਂ ਚਾਪਟਿਆਂ ਨੇ ਗੱਲ ਕਹੀ ਆ, ਮਹਾਰਾਜ ਤਾਂ ਪ੍ਰਚਾਰ ਕਰਦੇ ਹੁੰਦੇ ਸੀ। ਉਸ ਤੋਂ ਬਾਅਦ ਬਾਅਦ ਦੇ ਵਿੱਚ ਜਿਹੜੀ ਇਸ ਬੰਦੇ ਦੀ ਸਭ ਤੋਂ ਡੇਂਜਰਸ ਗੱਲ ਹੈ, ਜਿਸ ਸ਼ਖਸ ਦਾ ਇਸ ਨਾ ਇਸ ਬੰਦੇ ਨੇ ਇਸ ਜਿਸ ਬੰਦੇ ਨੂੰ ਕੋਈ ਪੁੱਛਦਾ ਨਹੀਂ, ਪੰਥ ਵਿੱਚੋਂ ਤਲਬ ਕੀਤਾ ਹੋਇਆ ਬੰਦਾ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੇ ਗੁਰੂ ਦਸਮ ਪਾਤਸ਼ਾਹ ਦੀ ਬਾਣੀ ਦਾ ਨਿੰਦਕ ਬੰਦਾ ਮਹਿੰਦਰ ਸਿੰਘ ਜੋਸ਼, ਉਹਦੀ ਕਿਰਪਾ ਕਿਤਾਬ ਨੂੰ ਪ੍ਰਮੋਟ ਕਰ ਰਿਹਾ ਇਹ ਬੰਦਾ, ਤਾਂ ਜੋ ਇਹਦੇ ਜਿਹੜੇ ਭਗਤ ਨੇ, ਅੰਨੇ ਸ਼ਰਧਾਲੂ ਨੇ, ਉਹ ਕਿਤਾਬ ਪੜ੍ਹਨ ਤੇ ਉਹ ਰਾਗਮਾਲਾ ਤੇ ਤੇ ਦਸਮ ਦੀ ਬਾਣੀ ਤੇ ਸ਼ੰਕੇ ਕਰਨ ਤੇ ਇਹਦਾ ਰਾਹ ਪੱਧਰਾ ਹੋਵੇ, ਕਿਉਂਕਿ ਆਉਣਾ ਇਹਨੇ ਵੀ ਉੱਥੇ ਹੀ ਆ ਜਿੱਥੇ ਇਹਦੇ ਨਾਲ ਦੇ ਬਾਕੀ ਦਾ ਲਾਣਾ ਆ। ਸਪੋਕਸਮੈਨ ਵਾਲਾ ਬੰਦਾ ਜਿਹੜਾ ਇਹਦਾ ਮਗਰ ਆ, ਜੇ ਜੋ ਕੁਛ ਵੀ ਕਰਾਉਂਦੇ ਸਾਰੇ ਕੁਛ ਰਲ ਮਿਲ ਕੇ ਇਹ ਇੱਕੋ ਹੀ ਤੇ ਏ ਤੇ ਬੀ ਟੀਮ ਹੈ। ਧੁੰਦੇ ਹੋਣੀ, ਪੰਥਪ੍ਰੀਤ ਹੋਣੀ, ਮਾਝੀ ਢਪਾਲੀ, ਸਾਰੇ ਇਹਦੇ ਨਾਲ ਦੇ ਬੰਦੇ ਨੇ, ਦਲਗੀਰ ਵਰਗੇ, ਘੱਗੇ ਵਰਗੇ, ਖਾਲਸਾ ਨਿਊਜ਼ ਵਰਗੇ, ਨੇਕੀ ਨਿਊਜ਼ੀਲੈਂਡ ਵਰਗੇ। ਤੇ ਇਸ ਬੰਦੇ ਨੇ ਆਪਣੇ ਝੂਠ ਤੇ ਪਰਦਾ ਪਾਉਣ ਵਾਸਤੇ ਨਾਲ ਗੁਰੂ ਮਹਾਰਾਜ ਦੀ ਬਾਣੀ ਦੀ ਤੁਕ ਲਾਤੀ ਕਿ ਕਾਹੇ ਰੇ ਬਨ ਖੋਜਨ ਜਾਈ। ਇਸ ਬੰਦੇ ਨੂੰ ਪੁੱਛੇ, ਭਾਈ ਕਾਹੇ ਰੇ ਬਨ ਖੋਜਨ ਜਾਈ ਵਾਲਾ ਪ੍ਰਕਰਨ ਪੜ੍ਹ ਲਾ ਸ਼ਬਦ ਦਾ, ਉਹ ਵੀ ਤੇਰੇ ਸਮਝ ਆ ਜਾਊਗਾ। ਪਰ ਇੱਥੇ ਪਰਮੇਸ਼ਰ ਦੀ ਭਗਤੀ ਕੀਤੀ ਹੈ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ, ਕੋਈ ਪਖੰਡ ਨਹੀਂ ਕੀਤਾ। ਭੋਰਾ ਸਾਹਿਬ ਗੁਰੂ ਮਹਾਰਾਜ ਦੇ ਆਪਣੇ ਨਾਨਕੇ ਘਰ ਦੇ ਵਿੱਚ ਸੀ, ਜਿੱਥੇ ਛੇਵੇਂ ਪਾਤਸ਼ਾਹ ਜੀ ਨੇ ਉਹਨਾਂ ਨੂੰ ਭੇਜਿਆ ਹੋਇਆ, ਤੇ ਉੱਥੇ ਉਹ ਆਪਣਾ ਭਜਨ ਬੰਦਗੀ ਕਰ ਰਹੇ ਨੇ ਇਕਾਂਤ ਵਿੱਚ ਬੈਠ ਕੇ। ਤਵਾਰੀਖ ਗੁਰੂ ਖਾਲਸਾ ਪੜ੍ਹ ਕੇ ਦੇਖ ਲਵੋ, ਗਿਆਨੀ ਗਿਆਨ ਸਿੰਘ ਹੁਣੀ ਲਿਖ ਰਹੇ ਨੇ ਕੀ ਕਿ ਚੁਤਾਲੀ ਸਾਲ ਦੀ ਉਮਰ ਤੱਕ ਗੁਰੂ ਤੇਗ ਬਹਾਦਰ ਜੀ ਮਹਾਰਾਜ ਐਸਾ ਕੋਈ ਅਵਤਾਰੀ ਪੁਰਸ਼ ਹੋਇਆ ਹੀ ਨਹੀਂ ਜਿਸ ਜਿਸ ਨੇ ਇਤਨਾ ਵੈਰਾਗਮਈ ਜੀਵਨ ਬਤੀਤ ਕੀਤਾ ਹੋਵੇ, ਚੁਤਾਲੀ ਸਾਲ ਆਪਣੀ ਜ਼ਿੰਦਗੀ ਦੇ, ਟੋਟਲ ਏਜ ਚੁਰੰਜਾ ਸਾਲ ਦੱਸ ਰਹੇ ਨੇ ਮਹਾਰਾਜ ਦੀ ਇਤਿਹਾਸਕਾਰ, ਸਾਰੇ ਹੀ ਮੰਨਦੇ ਨੇ। ਤੇ ਚੁਤਾਲੀ ਸਾਲ ਦਾ ਸਮਾਂ ਜੋ ਹੈ ਗੁਰੂ ਕਲਗੀਧਰ ਪਾਤਸ਼ਾਹ, ਆਪਾਂ ਜਾਣਦੇ ਹਾਂ ਕਿ ਨੌ ਸਾਲ ਦੀ ਏਜ ਸੀ ਗੁਰੂ ਕਲਗੀਧਰ ਪਾਤਸ਼ਾਹ ਦੀ, ਜਿਸ ਵੇਲੇ ਗੁਰੂ ਮਹਾਰਾਜ ਕਹਿ ਰਹੇ ਨੇ ਵੀ ਆਪ ਜੀ ਤੋਂ ਵੱਡਾ ਕੋਈ ਹੋਰ ਮਹਾਂਪੁਰਖ ਕੌਣ ਹੋ ਸਕਦਾ ਜਿਹੜਾ ਹਿੰਦੂਆਂ ਦੇ ਧਰਮ ਦੀ ਰੱਖਿਆ ਕਰੇ। ਸੋ ਟੋਟਲ ਏਜ ਚੁਰੰਜਾ ਕੁ ਸਾਲ ਦੇ ਕਰੀਬ ਬਣਦੀ ਹੈ। ਚੁਤਾਲੀ ਸਾਲ ਦਾ ਸਮਾਂ ਜੋ ਹੈ ਗੁਰੂ ਤੇਗ ਬਹਾਦਰ ਜੀ ਮਹਾਰਾਜ ਆਪਣਾ ਬਿਲਕੁਲ ਮਤਲਬ ਘਰ ਦੇ ਕੰਮਕਾਰ ਕਰਦੇ ਹੋਏ ਮਸਤ ਰਹਿ ਕੇ ਕਰ ਰਹੇ ਨੇ, ਆਪਣਾ ਬਿਲਕੁਲ ਮਤਲਬ ਪਰਮੇਸ਼ਰ ਦੀ ਭਗਤੀ 'ਚ ਲੀਨ ਨੇ। ਤੇ ਹੁਣ ਇਹ ਗੱਲਾਂ ਕਰ ਰਹੇ ਨੇ ਕਿ ਦੇਖੋ ਜੀ ਤਪ ਦੀ ਤਾਂ ਕੋਈ ਜਗ੍ਹਾ ਹੀ ਨਹੀਂ ਹੈਗੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ, ਤਪ ਤਾਂ ਗੁਰਮਤਿ ਤੇ ਉਲਟ ਹੈ, ਫਲਾਨਾ ਹੈ, ਢਮਕਾਨਾ ਹੈ। ਹੁਣ ਇਹਦੇ ਦੇਖੋ ਦੇਖੀ ਇਹਦੇ ਜਿਹੜੇ ਹੋਰ ਨਾਲ ਇਹਦੀ ਟੀਮ ਦੇ ਨੇ, ਚੰਡੀਗੜ੍ਹ ਵਾਲਾ ਅਮਰੀਕ ਸਿੰਘ, ਉਹ ਵੀ ਨਾਲ ਗਵਾਹੀ ਭਰਨ ਆ ਗਿਆ, ਛੱਪੜ ਦਾ ਗਵਾਹ ਡੱਡੂ। ਦਗਾਬਾਜ਼ ਬੰਦਾ ਗੁਰੂ ਘਰ ਦਾ ਸਾਰੀ ਜ਼ਿੰਦਗੀ ਖਾਂਦੇ, ਹੱਲੇ ਵੀ ਕਥਾਵਾਚਕ ਫੁੱਲ ਟਾਈਮ ਬੜੇ ਜਿਹੜੇ ਬੰਦੇ ਕੰਮ ਕਰ ਰਹੇ ਨੇ। ਜਿਸ ਗੁਰੂ ਨੇ ਇੰਨੀ ਸ਼ਾਨੋ ਸ਼ੌਕਤ ਬਖਸ਼ੀ, ਮਾਣ ਸਤਿਕਾਰ ਬਖਸ਼ਿਆ, ਸਟੇਜਾਂ ਤੇ ਬਹਿਣ ਜੋਗੇ ਬਖਸ਼ਿਆ, ਕਥਾ ਬਖਸ਼ੀ ਵੀ ਚਲੋ ਕਥਾ ਕਰਕੇ ਬੰਦੇ ਆਪਣਾ ਪਰਿਵਾਰ ਦਾ ਪਾਲਣ ਪੋਸ਼ਣ ਕਰਨਗੇ, ਹੱਲੇ ਵੀ ਗੁਰੂ ਘਰ ਦਾ ਖਾ ਕੇ ਤੇ ਪਿੱਠ 'ਚ ਛੁਰੇ ਮਾਰਨ ਡਏ ਨੇ, ਗੁਰੂ ਘਰ ਦੀ, ਗੁਰੂ ਖਾਲਸੇ ਪੰਥ ਦੀ ਪਿੱਠ 'ਚ ਛੁਰੇ ਮਾਰ ਰਹੇ ਨੇ, ਚੰਡੀਗੜ੍ਹ ਅਮਰੀ ਚੰਡੀਗੜ੍ਹ ਵਾਲੇ ਅਮਰੀਕ ਸਿੰਘ ਵਰਗੇ। ਇਹਦੀ ਮੈਂ ਗਲਤੀ ਦੱਸਦਾ ਕੀ ਗੱਲ ਕੀਤੀ ਇਸ ਬੰਦੇ ਨੇ, ਦਗਾਬਾਜ਼ ਨੇ। ਪਰ ਪਹਿਲਾਂ ਮੈਨੂੰ ਬਾਬੇ ਰਣਜੀਤ ਸਿੰਘ ਦੀ ਗੱਲ ਕਰ ਲੈਣ ਦਿਓ। ਕਹਿੰਦਾ ਜੀ ਤਪ ਨਹੀਂ ਕਰਨਾ ਚਾਹੀਦਾ, ਤਪ ਤਾਂ ਵਰਜਿਤ ਹੈ ਗੁਰਮਤਿ ਦੇ ਵਿੱਚ। ਅੱਛਾ ਜੀ, ਆਹ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸ਼ਬਦ ਹੈ ਜੋ ਕਿ ਤਿੰਨ ਦੋ ਸੌ ਇਕਵੰਜਾ ਨੰਬਰ ਅੰਗ ਤੇ ਸੁਸ਼ੋਭਿਤ ਹੈ। ਯਾ ਜੁਗ ਮੈਂ ਏਕਹਿ ਕੋ ਆਇਆ, ਜਨਮਤ ਮੋਹਿਓ ਮੋਹਣੀ ਮਾਇਆ, ਗਰਭ ਕੁੰਟ ਮਹਿ ਉਰਧ ਤਪ ਕਰਤੇ, ਸਾਸ ਸਾਸ ਸਿਮਰਤ ਪ੍ਰਭ ਰਹਤੇ। ਹੁਣ ਇਸ ਤਪ ਨੂੰ ਕੀ ਕਹੋਗੇ? ਇਹ ਤਪ ਗਲਤ ਸੀ ਜਿਸ ਤਪ ਕਰਕੇ ਬਾਹਰ ਪ੍ਰਗਟ ਹੋਏ ਹੋ ਤੁਸੀਂ? ਸ਼ਬਦ ਸਾਰਾ ਪੜ੍ਹ ਲਓ, ਆਪਣੇ ਆਪ ਪਤਾ ਲੱਗ ਜਾਵੇਗਾ। ਇਸ ਤੋਂ ਬਾਅਦ ਚ ਭਾਈ ਭਗਤ ਕਬੀਰ ਜੀ ਦਾ ਸ਼ਬਦ ਹੈ ਜੋ ਕਿ ਤਿੰਨ ਸੌ ਛੱਬੀ ਨੰਬਰ ਅੰਗ ਤੇ ਸੁਸ਼ੋਭਿਤ ਹੈ। ਗੌੜੀ ਰਾਗ ਦੇ ਵਿੱਚ ਭਗਤ ਕਬੀਰ ਜੀ ਦਾ ਸ਼ਬਦ ਹੈ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਅਸੀਂ ਕਾਂਸੀ ਦੇ ਵਿੱਚ ਤਪ ਕੀਤਾ ਹੈ। ਹਾਂਜੀ, ਉਹ ਸ਼ਬਦ ਇਸ ਤਰ੍ਹਾਂ ਹੈ: ਜਿਉ ਜਲ ਛੋੜ ਬਾਹਰ ਭਇਓ ਮੀਨਾ, ਪੂਰਬ ਜਨਮ ਹੋ ਤਪ ਕਾ ਹੀਨਾ। ਅਬ ਕਹੋ ਰਾਮ ਕਵਨਗਤ ਮੋਰੀ, ਤਜੀ ਲੈ ਬਨਾਰਸ ਮਤ ਭਈ ਥੋਰੀ ਰਹਾਉ। ਸਗਲ ਜਨਮ ਸਿਵ ਪੁਰੀ ਗਵਾਇਆ, ਮਰਤੀ ਬਾਰ ਮਗਹਰ ਉਠ ਆਇਆ। ਬਹੁਤ ਬਰਸ ਤਪ ਕੀਆ ਕਾਸੀ, ਮਰਨ ਭਇਆ ਮਗਹਰ ਕੀ ਬਾਸੀ। ਹੁਣ ਇਸ ਤਪ ਨੂੰ ਤੁਸੀਂ ਕਹੋਗੇ ਕਿ ਇਹ ਇਹ ਤਪ ਗਲਤ ਆ?
ਜੇ ਕੋਈ ਸ਼ਬਦ ਪੜ੍ਹਨਾ ਪਹਿਲਾਂ ਪ੍ਰਕਰਨ ਦੇਖਣਾ ਪੈਂਦਾ, ਗੱਲ ਕਿਹੜੀ ਕਰ ਰਹੇ ਆ। ਇਹ ਕੋਈ ਮਹਾਰਾਜ ਕੋਈ ਪਖੰਡ ਨਹੀਂ ਕਰ ਰਹੇ, ਕੋਈ ਘਰ ਬਾਰ ਛੱਡ ਕੇ ਜੰਗਲਾਂ 'ਚ ਲੱਭ ਨਹੀਂ ਰਹੇ ਪਰਮੇਸ਼ਰ ਨੂੰ। ਤਾਂ ਗੁਰੂ ਘਰ ਦੇ ਸਪੁੱਤਰ ਨੇ, ਗੁਰੂ ਘਰ ਦੇ ਗੁਰੂ ਉਹਨਾਂ ਦੇ ਪਿਤਾ ਜੀ ਗੁਰੂ ਨੇ, ਤੇ ਉਹਨਾਂ ਨੂੰ ਕਿਹੜਾ ਭਰਮ ਪੈ ਗਿਆ? ਉਹ ਤਾਂ ਨਾਮ ਜਪ ਰਹੇ ਨੇ ਬੈਠ ਕੇ। ਤੇ ਹੁਣ ਬਾਬੇ ਰਣਜੀਤ ਸਿੰਘ ਵਿੱਚ ਤਾਂ ਕੋਈ ਥਿਰਤਾ ਆਈ ਨਾ, ਨਿੱਤ ਕਦੇ ਕੋਈ ਆਪਣਾ ਬਾਣਾ ਬਦਲਦਾ ਤੇ ਨਦੇ ਕਦੇ ਕੋਈ ਸਟਾਈਲ ਬਦਲਦਾ। ਹੁਣ ਕਹਿੰਦਾ ਮੈਂ ਸੋਲਾਂ ਸਾਲ ਗਲਤ ਕੰਮ ਕਰਦਾ ਰਿਹਾ, ਥਿਰਤਾ ਤਾਂ ਤੇਰੇ 'ਚ ਆਈ ਕੋਈ ਨਾ। ਪਹਿਲਾਂ ਆਪਣਾ ਤਾਂ ਬਾਣੀ ਤਾਂ ਕਹਿੰਦੀ ਪ੍ਰਥਮੈ ਮਨ ਪ੍ਰਬੋਧੇ ਆਪਣਾ ਪਾਛੇ ਅਵਰ ਰਿਝਾਵੇ। ਤੇਰੇ ਤਾਂ ਆਪਣੇ ਪੱਲੇ ਕੱਖ ਨਹੀਂ ਹੈਗਾ, ਤੇਰੇ 'ਚ ਕੋਈ ਟਿਕਾਓ ਇਕਾਗਰਤਾ ਹੈ ਤੇਰੇ ਵਿੱਚ? ਤੇਰੀਆਂ ਗੱਲਾਂ ਤੋਂ ਲੱਗਦਾ ਪਤਾ ਸਟੇਜ ਤੇ ਇੱਕ ਦੀਵਾਨ ਲਾਉਣ ਤੋਂ ਬਾਅਦ 'ਚ ਜਿਹੜਾ ਬੰਦਾ ਦੋ ਦੋ ਤਿੰਨ ਤਿੰਨ ਸਪਸ਼ਟੀਕਰਨ ਦੀਆਂ ਵੀਡੀਓ ਪਾ ਰਿਹਾ, ਤੇ ਉਹ ਬੰਦੇ 'ਚ ਕੀ ਥਿਰਤਾ ਆ? ਪਹਿਲਾਂ ਆਪ ਕਮਾਈ ਕਰਨੀ ਪੈਂਦੀ, ਫੇਰ ਉਪਦੇਸ਼ ਦੇਣਾ ਪੈਂਦਾ, ਫੇਰ ਗੱਲ ਬਣਦੀ ਆ। ਜੇ ਆਪਣੇ ਪੱਲੇ ਹੁਣ ਐਗਜ਼ਾਮਪਲ ਦੇ ਤੌਰ ਤੇ ਲਾ ਲਈਏ ਵੀ ਆਪਣੇ ਅਕਾਊਂਟ 'ਚ ਤਾਂ ਕੋਈ ਪੈਸਾ ਨਹੀਂ ਹੈਗਾ ਤੇ ਚਾਕ ਚੈੱਕ ਕੱਟ ਕੱਟ ਕੇ ਅਸੀਂ ਮਿਲੀਅਨ ਡਾਲਰ ਦੇ ਲੋਕਾਂ ਨੂੰ ਦੇ ਰਹੇ, ਤਾਂ ਫਿਰ ਬੈਂਕ ਵਾਲੇ ਹੀ ਕਹਿਣਗੇ ਮੂਰਖ ਆ ਬੰਦਾ, ਜਦ ਆਪਣੇ ਪੱਲੇ ਕੁੱਖ ਨਹੀਂ ਹੈਗਾ ਤਾਂ ਦੇਣਾ ਕਿੱਥੋਂ ਲੋਕਾਂ ਨੂੰ? ਭਾਈ ਜਿਨ੍ਹਾਂ ਨੇ ਪ੍ਰਚਾਰ ਕੀਤਾ ਪਹਿਲਾਂ ਨੇ ਮਹਾਂਪੁਰਖਾਂ, ਸੰਤਾਂ ਮਹਾਂਪੁਰਖਾਂ ਨੇ ਪਹਿਲਾਂ ਕਮਾਈ ਕੀਤੀ, ਪਹਿਲਾਂ ਉਹਨਾਂ ਦਾ ਆਪਣਾ ਮਨ ਟਿਕਿਆ, ਫੇਰ ਉਹਨਾਂ ਨੇ ਉਪਦੇਸ਼ ਦਿੱਤਾ। ਇਹ ਬਾਣੀ ਇਹ ਨਹੀਂ ਕਹਿੰਦੀ ਕਿ ਉੱਠ ਕੇ ਸਿੱਧੇ ਚੁੱਕ ਕੇ ਮੂੰਹ ਚੱਕ ਕੇ ਪ੍ਰਚਾਰ ਕਰਨ ਲੱਗ ਪਵੋ। ਗੁਰੂ ਤੇਗ ਬਹਾਦਰ ਜੀ ਮਹਾਰਾਜ, ਹੁਣ ਮੈਂ ਗੱਲ ਕਰਦਾ ਦੂਸਰੇ ਦੀ, ਆਪਣੇ ਦੀ, ਅਹ ਚੰਡੀਗੜ੍ਹ ਵਾਲੇ ਅਮਰੀਕ ਸਿੰਘ ਦੀ। ਇਹ ਕਹਿ ਰਿਹਾ ਕਿ ਦੇਖੋ ਜੀ ਸਾਨੂੰ ਬੈਠ ਕੇ ਗੱਲਬਾਤ ਕਰਨੀ ਚਾਹੀਦੀ ਆ, ਤੇ ਇਹਦੇ ਛੱਪੜ ਦੇ ਗਵਾਹ ਡੱਡੂ ਨੇ ਆਣ ਕੇ ਜਿਹੜੀ ਗੱਲ ਕੀਤੀ ਆ ਕਿ ਦੇਖੋ ਜੀ ਗੱਲ ਕਰੋ ਜੀ, ਬਿਲਕੁਲ ਨਿਊਟਰਲ ਗੱਲ ਕਰੋ, ਸੱਚ ਦੀ ਗੱਲ ਕਰੋ, ਜਿਹੜੀ ਇਹਨੇ ਰੀਸੈਂਟਲੀ ਹੁਣ ਬਣਾ ਕੇ ਵੀਡੀਓ ਪਾਈ ਆ। ਉਹਦੇ ਵਿੱਚ ਇਹ ਬੰਦਾ ਗੁਰੂ ਘਰ ਦਾ ਦੋਖੀ ਐਗਜ਼ਾਮਪਲ ਦੇ ਰਿਹਾ ਆ, ਉਦਾਹਰਨਾਂ ਦੇ ਰਿਹਾ ਜਾਂ ਪੜ੍ਹ ਕੇ ਸੁਣਾ ਰਿਹਾ ਵੀ ਫਲਾਨਾ ਜਿਹੜਾ ਲਿਖਾਰੀ ਆਹ ਕਹਿ ਰਿਹਾ, ਸਮਕਾਨਾ ਲਿਖਾਰੀ ਆਹ ਕਹਿ ਰਿਹਾ, ਇਸ ਲਿਖਾਰੀ ਨੇ ਆਹ ਕਹਿੰਦੇ ਨਾਲ ਪੇਜ ਦਿੱਤੇ ਨੇ, ਨਾਲ ਰਾਈਟਰਾਂ ਦੀ ਕਿਤਾਬਾਂ ਦਾ ਜ਼ਿਕਰ ਕੀਤਾ ਸਾਰਾ। ਉਹਦੇ ਵਿੱਚ ਇਹ ਦਗਾਬਾਜ਼ ਇਹ ਕਹਿ ਕੇ ਗਿਆ ਕਿ ਛੱਬੀ ਸਾਲ ਜਿਹੜੀ ਆਪਣੇ ਵੀਹ ਸਾਲ ਦਾ ਸਮਾਂ ਬਣਦਾ ਟੋਟਲ, ਤੇ ਸਮਾਂ ਪਤਾ ਕਾਹਦਾ ਦੱਸ ਕੇ ਗਿਆ ਬੰਦਾ? ਸਮਾਂ ਦੱਸ ਕੇ ਗਿਆ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਗੁਰੂ ਹਰ ਰਾਏ ਸਾਹਿਬ ਜੀ ਮਹਾਰਾਜ ਦੀ ਗੁਰਤਾ ਗੱਦੀ ਦਾ। ਵੀ ਜੇ ਤੂੰ ਇੰਨਾ ਹੀ ਸੱਚਾ ਸੀ ਤਾਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਭਗਤੀ ਵਾਲੀ ਗੱਲ ਕਰ। ਉਸ ਤੋਂ ਬਾਅਦ ਚ ਇਸ ਬੰਦੇ ਨੇ ਜਿਹੜੀ ਸਭ ਤੋਂ ਵੱਡੀ ਝੂਠ ਕੁਫਰ ਤੋਲਿਆ, ਉਹ ਹਮਜ਼ਾ ਗੌਸ ਵਾਲੀ ਸਾਖੀ ਦਾ ਆ। ਜਿਹੜੇ ਬੰਦੇ ਜਿਹੜੇ ਜਿਨ੍ਹਾਂ ਨੂੰ ਪਤਾ ਹੈ ਹਮਜ਼ਾ ਗੌਸ ਦਾ ਚੱਕਰ ਕੀ ਸੀਗਾ, ਕਿਹੜੀ ਗੱਲ ਤੋਂ ਹਮਜ਼ਾ ਗੌਸ ਬੈਠਾ ਸੀ। ਹਮਜ਼ਾ ਗੌਸ ਬੈਠਾ ਸੀ, ਚਲੀਸਾ ਕੱਟ ਰਿਹਾ ਸੀ ਪਿੰਡ ਨੂੰ ਤਬਾਹ ਕਰਨ ਵਾਸਤੇ, ਕਿਉਂਕਿ ਉਸ ਪਿੰਡ ਦੇ ਵਿੱਚ ਜਿਸ ਪਿੰਡ ਦਾ ਸੀ ਮੂਲਾ ਖੱਤਰੀ, ਉਸ ਪਿੰਡ ਦੇ ਇੱਕ ਬੰਦੇ ਨੇ ਵਾਅਦਾ ਕੀਤਾ ਸੀ ਜਦੋਂ ਮੇਰੇ ਮੁੰਡੇ ਹੋਏ ਦੋਏ ਤਾਂ ਮੈਂ ਤੈਨੂੰ ਇੱਕ ਮੁੰਡਾ ਦਊਂਗਾ ਆਪਣਾ, ਕਿਉਂਕਿ ਉਹਦੇ ਔਲਾਦ ਨਹੀਂ ਹੁੰਦੀ ਸੀ। ਔਰ ਹਮਜ਼ਾ ਗੌਸ ਤੋਂ ਉਸ ਬੰਦੇ ਨੇ ਆਪਣਾ ਪੁੱਤਰ ਮੰਗਿਆ। ਚਲੋ ਹਮਜ਼ਾ ਗੌਸ ਕਮਾਈ ਵਾਲਾ ਪੀਰ ਸੀਗਾ, ਫਕੀਰ ਸੀਗਾ, ਉਹਨੇ ਉਸ ਉਹਦੀ ਚਲੋ ਕਿਰਪਾ ਨਾਲ ਜਾਂ ਪਰਮੇਸ਼ਰ ਦੀ ਕਿਰਪਾ ਨਾਲ ਉਸ ਬੰਦੇ ਦੇ ਦੋ ਮੁੰਡੇ ਹੋਏ। ਜਦੋਂ ਹਮਜ਼ਾ ਗੌਸ ਉਹਦੇ ਘਰੇ ਗਿਆ ਤਾਂ ਉਸ ਬੰਦੇ ਨੇ ਅੱਗਿਓਂ ਕਹਿ ਤਾ ਵੀ ਮੈਂ ਨਹੀਂ ਤੈਨੂੰ ਦੇਣਾ ਕੋਈ ਵੀ, ਭੱਜ ਜਾ ਇੱਥੋਂ। ਤੇ ਉਹ ਖਿੱਝ ਗਿਆ, ਕਹਿੰਦਾ ਇਹ ਪਿੰਡ ਦੇ ਵਿੱਚ ਸਾਰੇ ਝੂਠੇ ਨੇ, ਹਮਜ਼ਾ ਗੌਸ ਨੇ ਤਪ ਕਰਕੇ ਇੱਕ ਸ਼ਬਦ ਦਾ ਜਾਪ ਕਰਕੇ ਪਿੰਡ ਨੂੰ ਗਰਕਾਉਣ ਵਾਸਤੇ ਆਪਣਾ ਇੱਕ ਚਾਲੀ ਦਿਨਾਂ ਦਾ ਨਿਯਮ ਰੱਖ ਲਿਆ। ਹੁਣ ਇਹਨਾਂ ਨੇ ਕਹਿਣਾ ਜੀ ਇਹ ਕਿੱਦਾਂ ਹੋ ਸਕਦੀ, ਇਹ ਕਿੱਦਾਂ ਹੋ ਸਕਦੀ, ਪਰ ਇਹ ਸੱਚਾਈ ਹੈ, ਇਹੀ ਸਾਖੀ ਇਦਾਂ ਹੀ ਚੱਲਦੀ ਆ ਰਹੀ ਹੈ, ਸਾਰੇ ਬੰਦੇ ਇਹਨੂੰ ਇਦਾਂ ਹੀ ਕੋਟ ਕਰਦੇ ਨੇ। ਔਰ ਹਮਜ਼ਾ ਗੌਸ ਜਿਹੜਾ ਹੈ ਫਿਰ ਉਹ ਅੰਦਰ ਚਲੀਸਾ ਕੱਟ ਰਿਹਾ, ਗੁਰੂ ਨਾਨਕ ਦੇਵ ਜੀ ਮਹਾਰਾਜ ਜਾ ਕੇ ਉਹਦਾ ਜਿਹੜਾ ਉਹ ਤੋੜਦੇ ਨੇ, ਉਹਦਾ ਹੰਕਾਰ ਤੋੜਦੇ ਨੇ ਤੇ ਬਾਹਰ ਆਉਂਦਾ ਹੈ ਭੱਜਾ ਵੀ ਕਿਹਨੇ ਮੈਨੂੰ ਸ਼ਕਤੀ ਦੇ ਨਾਲ ਮੇਰੀ ਜਿਹੜੀ ਸੁਰਤੀ ਬਿਰਤੀ ਤੋੜੀ ਹੈ। ਫਿਰ ਮਹਾਰਾਜ ਉਹਨੂੰ ਉਪਦੇਸ਼ ਕਰਦੇ, ਭਾਈ ਦੇਖ ਇਸ ਪਿੰਡ ਵਿੱਚ ਮਾੜੇ ਨਹੀਂ ਸਾਰੇ, ਚੰਗੇ ਬੰਦੇ ਵੀ। ਫਿਰ ਮਹਾਰਾਜ ਭਾਈ ਮਰਦਾਨਾ ਜੀ ਨੂੰ ਭੇਜਦੇ ਆ ਵੀ ਜਾ ਕੇ ਅਹ ਪਤਾ ਕਰਕੇ ਉਹ ਪਿੰਡ ਦੇ ਵਿੱਚ ਵੀ ਆਪਣੇ ਦੇਖ ਕੇ ਆ, ਦੁਕਾਨ ਤੇ ਜਾ, ਆ ਪਰਚੀ ਲੈ ਜਾ ਤੇ ਦਿਖਾਲ। ਪਰਚੀ ਤੇ ਲਿਖਿਆ ਹੁੰਦਾ ਕਿ ਝੂਠ ਤੇ ਸੱਚ ਦੱਸੋ। ਤੇ ਉਹ ਅੱਗਿਓਂ ਮੂਲਾ ਖੱਤਰੀ ਫਿਰ ਲੈ ਕੇ ਭੇਜਦਾ ਵੀ ਜਿਉਣਾ ਝੂਠ ਤੇ ਮਰਨਾ ਸੱਚ। ਮਹਾਰਾਜ ਕਹਿੰਦੇ ਦੇਖ ਇੱਥੇ ਹੱਲੇ ਵੀ ਸੱਚ ਜਾਣਨ ਵਾਲੇ, ਸੱਚ ਦੇ ਪਰਮੇਸ਼ਰ ਦੇ ਨਾਲ ਜੁੜੇ ਹੋਏ ਲੋਕ ਹੱਲੇ ਵੀ ਬੈਠੇ ਨੇ ਇਸ ਪਿੰਡ 'ਚ। ਫਿਰ ਹਮਜ਼ਾ ਗੌਸ ਦਾ ਹੰਕਾਰ ਟੁੱਟਦਾ, ਫਿਰ ਮਹਾਰਾਜ ਦੇ ਚਰਨੀ ਲੱਗਦਾ। ਇਹ ਸਾਖੀ ਹੈ। ਤੇ ਇਹ ਉੱਤੇ ਲਾ ਰਿਹਾ ਗੁਰੂ ਘਰ ਦਾ ਦੋਖੀ ਅਮਰੀਕ ਸਿੰਘ ਚੰਡੀਗੜ੍ਹ, ਸਾਰੀ ਜ਼ਿੰਦਗੀ ਗੁਰੂ ਘਰ ਦਾ ਖਾਧਾ। ਹੁਣ ਮੈਨੂੰ ਇੱਕ ਗੱਲ ਇਹਨਾਂ ਲੋਕਾਂ ਦੀ ਇਹ ਸਮਝ ਨਹੀਂ ਆਉਂਦੀ ਵੀ ਜੇ ਇਹਨਾਂ ਨੂੰ ਕੋਈ ਸਟੇਜ ਤੋਂ ਕਹਿ ਦੇਵੇ ਵੀ ਜੀ ਤੁਹਾਡੇ ਨਾਲ ਵਿਚਾਰ ਕਰਨੀ ਹੈ, ਭਾਈ ਪਿੰਦਰਪਾਲ ਸਿੰਘ ਹੋਣੀ ਜਾਂ ਗਿਆਨੀ ਕੁਲਵੰਤ ਸਿੰਘ ਹੋਣੀ ਜਾਂ ਡਾਕਟਰ ਹਰਭਜਨ ਸਿੰਘ ਹੋਣੀ ਜਾਂ ਡਾਕਟਰ ਅਨੁਰਾਗ ਸਿੰਘ ਹੋਣੀ, ਅਮਰੀਕ ਸਿੰਘ ਚੰਡੀਗੜ੍ਹ ਨੂੰ ਚੈਲੰਜ ਕਰਨ ਤੇ ਵੀ ਬੈਠ ਕੇ ਗੱਲ ਕਰ ਕਿ ਇਹ ਬੰਦਾ ਮੂੰਹ ਦਿਖਾਉਣ ਦੇ ਜੋਗਾ ਹੈਗਾ। ਇਹਨਾਂ ਲੋਕਾਂ ਨੂੰ ਸ਼ਰਮ ਨਹੀਂ ਆਉਂਦੀ ਕਿ ਇਹਨਾਂ ਦੀ ਏ ਤੇ ਬੀ ਟੀਮ ਹੈ, ਹੁਣ ਇਹ ਸਾਰਿਆਂ ਨੇ ਮਗਰ ਇੱਕੋ ਹੀ ਬੋਲੀ ਬੋਲਣੀ ਸ਼ੁਰੂ ਕਰ ਦੇਣੀ, ਦੇਖੋ ਜੀ ਤਪਾਂ ਤੋਂ ਤਾਂ ਭੋਰਿਆਂ ਤੋਂ ਬੈਠਣ ਤਾਂ ਮਹਾਰਾਜ ਨੇ ਦੂਰ ਕੀਤਾ ਸਾਨੂੰ। ਇਹਨਾਂ ਦਾ ਜਦੋਂ ਵੱਸ ਚੱਲਦਾ ਆ ਉਦੋਂ ਇਹ ਧੁੰਦੇ ਵਰਗੇ ਬੰਦੇ ਜਿਹੜੇ ਆ ਉਹ ਗੁਰਬਿਲਾਸ ਪਾਤਸ਼ਾਹੀ ਦਸਵੀਂ ਤੇ ਪਾਤਸ਼ਾਹੀ ਛੇਵੀਂ ਨੂੰ ਗਾਲਾਂ ਕੱਢਦੇ ਆ, ਦੇਖੋ ਜੀ ਸਾਡੇ ਇਦਾਂ ਲਿਖਤਾ, ਸਾਡਾ ਤਾਂ ਬੇੜਾ ਗਰਕ ਕਰਤਾ ਇਹਨਾਂ ਨੇ। ਤੇ ਜਦੋਂ ਇਹਨਾਂ ਨੂੰ ਲੋੜ ਪੈਂਦੀ ਉਦੋਂ ਕਾਹਨ ਸਿੰਘ ਨਾਭਾ ਵੀ ਇਹਨਾਂ ਨੂੰ ਚੰਗਾ ਲੱਗਣ ਲੱਗ ਪੈਂਦਾ, ਰਤਨ ਸਿੰਘ ਜੱਗੀ ਵੀ ਚੰਗਾ ਲੱਗਣ ਲੱਗ ਪੈਂਦਾ, ਉਦੋਂ ਇਹਨਾਂ ਨੂੰ ਭੱਟ ਵਹੀਆਂ ਵੀ ਚੰਗੀਆਂ ਲੱਗਦੀਆਂ ਆ। ਤੇ ਜਦੋਂ ਕੋਈ ਗੱਲ ਕਰਨੀ ਇਹਨਾਂ ਨੇ ਕਹਿਣਾ ਅਸੀਂ ਤਾਂ ਮੰਨਦੇ ਗੁਰੂ ਗ੍ਰੰਥ ਸਾਹਿਬ ਜੀ ਨੂੰ, ਭਾਈ ਗੁਰਦਾਸ ਜੀ ਦੀਆਂ ਵਾਰਾਂ ਤੋਂ ਵੀ ਚੱਲਦੇ। ਫਿਰ ਗੱਲ ਇਹ ਆ ਵੀ ਜਦੋਂ ਤਾਂ ਇਹਨਾਂ ਦਾ ਆਪਣਾ ਇਹਨਾਂ ਨੂੰ ਚੰਗਾ ਲੱਗਦਾ ਉਦੋਂ ਤੁਕਾਂ ਲੈ ਲਈਆਂ ਇੱਥੋਂ ਉੱਥੋਂ ਮਦਦ ਲੈ ਲਈ, ਤੇ ਜਦੋਂ ਨਿੰਦਣ ਦੀ ਗੱਲ ਆਈ ਉਦੋਂ ਕਹਿੰਦੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ ਸਿਰਫ। ਹੁਣ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਤਾਂ ਦਸੇ ਗੁਰੂ ਸਾਹਿਬਾਨ ਦੇ ਨਾਂ ਵੀ ਨਹੀਂ ਆਉਂਦੇ, ਗੁਰੂ ਗ੍ਰੰਥ ਸਾਹਿਬ ਜੀ ਵਿੱਚ ਤਾਂ ਕਕਾਰਾਂ ਦਾ ਜ਼ਿਕਰ ਵੀ ਨਹੀਂ ਆਉਂਦਾ, ਕਿੱਥੋਂ ਲਿਆਉਂਗੇ ਐਗਜ਼ਾਮਪਲਾਂ? ਗੁਰੂ ਗ੍ਰੰਥ ਸਾਹਿਬ ਜੀ ਵਿੱਚ ਤਾਂ ਨਿਤਨੇਮ ਦੀਆਂ ਬਾਣੀਆਂ ਵੀ ਨਹੀਂ, ਅਰਦਾਸ ਵੀ ਨਹੀਂ ਜਿਹੜੀ ਅਸੀਂ ਕਰਦੇ ਹਾਂ, ਕਿੱਥੋਂ ਲਿਆਉਂਗੇ ਸਾਰਾ ਕੁਛ?
ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਕਸਵੱਟੀ ਲਾਉਣ ਵਾਲੇ ਬੰਦੇ ਪਹਿਲਾਂ ਆਪਣੇ ਜੀਵਨ ਤਾਂ ਦੇਖਣ ਵੀ ਉਹ ਬਾਣੀ ਦੇ ਇੱਕ ਸ਼ਬਦ ਕਮਾਇਆ, ਇੱਕ ਵੀ ਸ਼ਬਦ ਕਮਾਇਆ ਹੋਇਆ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿਹੜਾ ਕਸਵੱਟੀ ਲਾਉਣ ਲੱਗ ਪਏ ਅਧੂਰੇ ਬੰਦੇ, ਜਿਨ੍ਹਾਂ ਬੰਦਿਆਂ ਨੂੰ ਆਪਣੇ ਗੁਰੂ ਤੇ ਸ਼ੰਕਾ, ਆਪਣੇ ਇਤਿਹਾਸ ਤੇ ਸ਼ੰਕਾ, ਉਹਨਾਂ ਨੇ ਹੋਰ ਕੀ ਖੱਟ ਲੈਣਾ। ਬੇਅੰਤ ਐਗਜ਼ਾਮਪਲਸ ਨੇ, ਇਤਨੀਆਂ ਕੁ ਕਿਤਾਬਾਂ ਨੇ ਜਿਨ੍ਹਾਂ ਦੇ ਵਿੱਚ ਜਿਨ੍ਹਾਂ ਦੇ ਨਾਂ ਦੇ ਦੇ ਕੇ ਭਰ ਜਾਵੇ, ਵੀਡੀਓ ਆਡੀਓ ਲੰਬੀਆਂ ਹੋ ਜਾਣ ਹੋਰ, ਪਰ ਸਾਨੂੰ ਸ਼ਰਮ ਆਉਂਦੀ ਹੈ ਕਿ ਇਹਨਾਂ ਬੰਦਿਆਂ ਦੇ, ਇਹਨਾਂ ਲੋਕਾਂ ਦੇ ਕਰਕੇ ਲੋਕਾਂ ਦਾ ਵਿਸ਼ਵਾਸ ਟੁੱਟ ਜਾਂਦਾ। ਕਰੋੜਾਂ ਕਰੋੜਾਂ ਦੀਆਂ ਬੱਸਾਂ ਲਈ ਬੈਠੇ ਆ, ਇੰਨੇ ਇੰਨੇ ਮਹਿੰਗੀਆਂ ਘਰਾਂ ਦੀਆਂ ਕੋਠੀਆਂ ਆਪਣੀਆਂ ਬਣਾਈਆਂ ਤੇ ਮਹਾਰਾਜ ਦੇ ਭੋਰੇ ਤੇ ਸ਼ੰਕਾ, ਮਹਾਰਾਜ ਦੇ ਦਰ ਤੇ ਸ਼ੰਕਾ, ਮਹਾਰਾਜ ਦੇ ਗੁਰਸਿੱਖਾਂ ਤੇ ਭਰੋਸਾ ਸ਼ੰਕੇ ਪਾ ਰਹੇ ਤੁਸੀਂ ਮਨਾਂ ਵਿੱਚ। ਸੋ ਇਹ ਸੰਗਤ ਨੂੰ ਬੇਨਤੀ ਹੈ, ਇਦਾਂ ਦੇ ਲੋਕਾਂ ਤੋਂ ਬਚੋ। ਇਹਨਾਂ ਦੇ ਜਿਹੜੇ ਚੇਲੇ ਚਾਪਟੇ ਨੇ ਕਹਿੰਦੇ ਨੇ ਜੀ ਦੇਖੋ ਜੀ ਜਿਹੜੇ ਬਾਬੇ ਰਣਜੀਤ ਸਿੰਘ ਦਾ ਵਿਰੋਧ ਕਰ ਰਹੇ ਨੇ ਉਹ ਬੰਦੇ ਏਜੰਸੀਆਂ ਦੇ ਹੱਥ ਠੋਕੇ ਨੇ। ਏਜੰਸੀਆਂ ਦਾ ਤਾਂ ਬੰਦਾ ਇਹ ਛੱਡਿਆ ਹੋਇਆ ਜਿਹੜਾ ਬੰਦਾ ਨਿੱਤ ਨਵੇਂ ਤੋਂ ਨਵਾਂ ਸਿਆਪਾ ਪਾ ਕੇ ਬਹਿ ਜਾਂਦਾ ਕੋਈ ਨਾ ਕੋਈ। ਸੋ ਇਹ ਬੇਨਤੀ ਹੈ ਜਿਨ੍ਹਾਂ ਵੀ ਗੁਰਸਿੱਖਾਂ ਨੂੰ, ਹਰ ਇੱਕ ਆਪਣਾ ਇਤਿਹਾਸ ਪੜ੍ਹੋ, ਬਾਣੀ ਪੜ੍ਹੋ ਖੁਦ, ਇਹਨਾਂ ਲੋਕਾਂ ਨੂੰ ਪੂਜਣਾ ਛੱਡੋ। ਇਹਨਾਂ ਨੇ ਤੁਹਾਡਾ ਮਿਹਨਤ ਕਮਾਈ ਦਾ ਪੈਸਾ ਜਿਹੜਾ ਇਦਾਂ ਹੀ ਉਜਾੜਨਾ ਤੇ ਔਰ ਪੈਸਾ ਉਜਾੜ ਕੇ ਵੀ ਇਹਨਾਂ ਨੇ ਤੁਹਾਡਾ ਸਿੱਖੀ ਦਾ ਘਾਣ ਕਰਨਾ, ਤੁਹਾਨੂੰ ਨਿਸ਼ਰਦਕ ਬਣਾਉਣਾ ਇਹਨਾਂ ਨੇ, ਤਾਂ ਜੋ ਤੁਸੀਂ ਦਸਮ ਦੀ ਬਾਣੀ ਤੋਂ ਟੁੱਟੋ, ਖੰਡੇ ਦੀ ਪੌਲ ਤੋਂ ਟੁੱਟੋ ਤੇ ਆਪਣੇ ਗੁਰੂ ਤੋਂ ਟੁੱਟ ਕੇ, ਆਪਣੇ ਇਤਿਹਾਸ ਤੋਂ ਟੁੱਟ ਕੇ ਦਰ ਦਰ ਤੇ ਧੱਕੇ ਖਾਓ। ਇਹਨਾਂ ਨੇ ਇਹ ਕਰਨਾ ਕੰਮ। ਇਹ ਬੰਦੇ ਏਜੰਸੀਆਂ ਦੇ ਛੱਡੇ ਹੋਏ ਨੇ, ਇਹਨਾਂ ਤੋਂ ਬਚੋ। ਇੱਕ ਮੈਂ ਬੜੀ ਜ਼ਬਰਦਸਤ ਐਗਜ਼ਾਮਪਲਸ ਨੇ ਭੋਰਾ ਸਾਹਿਬ ਦੇ ਬਾਰੇ। ਗੁਰੂ ਤੇਗ ਬਹਾਦਰ ਜੀ ਮਹਾਰਾਜ ਜਦੋਂ ਬਨਾਰਸ ਗਏ ਨੇ, ਉੱਥੇ ਵੀ ਸੱਤ ਮਹੀਨੇ ਭੋਰੇ 'ਚ ਰਹੇ ਨੇ। ਅਸਲੀਅਤ ਜਿਹੜੀ ਸਾਰੀ ਸਟੋਰੀ ਦੀ ਇਹ ਹੈਗੀ ਹੈ ਕਿ ਮੈਂ ਥੋੜ੍ਹੀ ਜਿਹੀ ਦੱਸ ਦਿੰਨਾ ਕਿ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਬਾਬੇ ਬਕਾਲੇ ਭੇਜਦੇ ਨੇ। ਉਸ ਤੋਂ ਬਾਅਦ ਚ ਗੁਰੂ ਗੁਰਤਾ ਗੱਦੀ ਜੋ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਜਾ ਰਹੀ ਆ, ਪਰ ਮਹਾਰਾਜ ਉਸ ਸਮੇਂ ਤੋਂ ਪਹਿਲਾਂ ਦੇ ਭਗਤੀ ਕਰ ਰਹੇ ਆ। ਉਸ ਤੋਂ ਬਾਅਦ ਚ ਗੁਰਤਾ ਗੱਦੀ ਗੁਰੂ ਹਰਗੋਬਿੰਦ ਸਾਹਿਬ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਨੂੰ ਦੇ ਰਹੇ ਨੇ, ਫਿਰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਨੂੰ, ਫਿਰ ਸੋਲਾਂ ਸੌ ਚੌਂਹਠ ਚ ਗੁਰਤਾ ਗੱਦੀ ਆਉਂਦੀ ਹੈ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਕੋਲ ਬਾਬੇ ਬਕਾਲੇ। ਜੇ ਪ੍ਰਚਾਰ ਕਰਦੇ ਸੀ ਤਾਂ ਮਹਾਰਾਜ ਫਿਰ ਬਾਬੇ ਬਕਾਲੇ ਕਿੱਦਾਂ ਪਹੁੰਚ ਗਏ ਤੇ ਬਾਈ ਮੰਜੀਆਂ ਕਿੱਦਾਂ ਲੱਗ ਗਈਆਂ? ਉਹ ਵੀ ਕੋਈ ਚਾਲ ਸੀ ਆਰ ਐਸ ਐਸ ਦੀ। ਉਸ ਤੋਂ ਬਾਅਦ ਚ ਵਿਰੋਧ ਹੋਇਆ ਮਹਾਰਾਜ ਦਾ, ਧੀਰ ਮੱਲੀਆਂ ਨੇ ਵਿਰੋਧ ਕੀਤਾ, ਗੋਲੀ ਵੀ ਚੱਲੀ ਮਹਾਰਾਜ ਤੇ, ਮਹਾਰਾਜ ਫਿਰ ਕਰਤਾਰਪੁਰ ਸਾਹਿਬ ਆ ਗਏ। ਉੱਥੋਂ ਫੇਰ ਨਹੀਂ ਹਟਿਆ ਵਿਰੋਧ ਹੋਣੋਂ, ਫੇਰ ਮਹਾਰਾਜ ਨੇ ਅਨੰਦਪੁਰ ਸਾਹਿਬ ਵਾਲੀ ਜਿਹੜੀ ਜਗ੍ਹਾ ਲਈ, ਪਿੰਡ ਮਾਖੋਵਾਲ ਵਾਲੀ। ਉਸ ਤੋਂ ਬਾਅਦ ਚ ਅਸਾਮ ਦੇ ਰਾਜੇ ਦਾ ਜਿਹੜਾ ਹੈ ਮਹਾਰਾਜ ਸੁਲ੍ਹਾ ਕਰਾਉਣ ਵਾਸਤੇ ਉੱਥੋਂ ਜਾ ਰਹੇ ਨੇ।
ਆਪਣੇ ਪਟਨਾ ਸਾਹਿਬ ਵੱਲ ਨੂੰ, ਜਿੱਥੇ ਚੱਲ ਕੇ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਅਵਤਾਰ ਹੁੰਦਾ। ਤਹੀਂ ਪ੍ਰਕਾਸ਼ ਹਮਾਰਾ ਭਇਓ। ਉਸ ਤੋਂ ਬਾਅਦ ਚ ਮਹਾਰਾਜ ਅਸਾਮ ਚਲੇ ਗਏ ਨੇ ਜਦੋਂ ਗੁਰੂ ਮਹਾਰਾਜ ਅਵਤਾਰ ਧਾਰਿਆ। ਉਸ ਤੋਂ ਬਾਅਦ ਚ ਮਹਾਰਾਜ ਅਸਾਮ ਤੋਂ ਵਾਪਸ ਆ ਰਹੇ ਨੇ, ਫਿਰ ਗੁਰੂ ਕਲਗੀਧਰ ਪਾਤਸ਼ਾਹ ਹੁਣੀ ਅਨੰਦਪੁਰ ਸਾਹਿਬ ਆ ਗਏ ਨੇ। ਇਹ ਸਾਰੀ ਦੀ ਸਾਰੀ ਸਟੋਰੀ ਹੈ। ਤੇ ਇਹ ਕਹਿੰਦੇ ਨੇ ਦੇਖੋ ਜੀ ਉਹ ਗਏ ਨੇ, ਸਫ਼ਰ ਦਾ ਜ਼ਿਕਰ ਕੀਤਾ ਹੈ ਸਰ, ਉਹ ਇਸ ਚੀਜ਼ ਤੋਂ ਮੁਨਕਰ ਕੌਣ ਹੈ? ਅਸੀਂ ਤਾਂ ਕਹਿੰਦੇ ਗਏ ਆ ਮਹਾਰਾਜ, ਪਰ ਜਿੱਦਾਂ ਆ ਦੂਜਾ ਝੂਠ ਬੋਲ ਕੇ ਗਿਆ ਚੰਡੀਗੜ੍ਹ ਵਾਲਾ ਅਮਰੀਕ ਸਿੰਘ, ਖੁੱਲ੍ਹਾ ਚੈਲੰਜ ਹੈ ਅਮਰੀਕ ਸਿੰਘ ਨੂੰ, ਪ੍ਰੂਵ ਕਰ ਦੇਵੇ ਇਹ ਗੱਲ, ਕਿਸੇ ਗ੍ਰੰਥ 'ਚ ਲਿਖਿਆ ਦਿਖਾ ਦੇਵੇ ਕਿਹੜੀਆਂ ਤਰੀਕਾਂ ਲਿਖੀਆਂ ਭੱਟ ਵਹੀਆਂ ਦੇ ਵਿੱਚ। ਭੱਟ ਵਹੀਆਂ ਤੋਂ ਵੀ ਇਹਨਾਂ ਨੇ ਇਹਨਾਂ ਬੰਦਿਆਂ ਨੇ, ਗੁਰੂ ਘਰ ਦੇ ਦੋਖੀਆਂ ਨੇ ਮੁੱਕਰ ਜਾਣਾ ਲੇਟਰ ਔਨ ਜਦੋਂ ਇਹਨਾਂ ਦੇ ਮੂਹਰੇ ਰੱਖੀਆਂ ਗਈਆਂ, ਕਿਉਂਕਿ ਭੱਟ ਵਹੀਆਂ ਦੇ ਵਿੱਚ ਵੀ ਇਦਾਂ ਨਹੀਂ ਲਿਖਿਆ ਕਿ ਮਹਾਰਾਜ ਨੇ ਬੈਠੇ ਨਹੀਂ ਭੋਰੇ 'ਚ ਤਪ ਨਹੀਂ ਕੀਤਾ। ਉਹਨਾਂ ਨੇ ਇਹੀ ਕਹਿਣਾ ਕਿ ਗਏ ਸੀਗੇ, ਉਹ ਤਾਂ ਸਾਰੇ ਮੰਨਦੇ, ਅਸੀਂ ਕਿਹੜਾ ਨਹੀਂ ਮੰਨਦੇ ਵੀ ਮਹਾਰਾਜ ਨਹੀਂ ਗਏ। ਸੋ ਬੇਨਤੀ ਆ ਪ੍ਰਚਾਰਕਾਂ ਨੂੰ, ਗੁਰੂ ਘਰ ਦੇ ਦੋਖੀਆਂ ਨੂੰ ਵੀ ਇਹ, ਭਾਈ ਬਸ ਕਰੋ, ਇਹ ਦਰ ਮੱਥਾ ਟੇਕਣ ਵਾਲਾ ਆ, ਇਹ ਇਸ ਦਰ ਨਾਲ ਮੱਥਾ ਨਾ ਲਾਓ। ਜੇ ਬਚਣਾ ਜੇ ਆਪਣਾ, ਇਹ ਮਾਇਆ ਇੱਥੇ ਰਹਿ ਜਾਣੀ ਆ, ਦੋ ਚਾਰ ਦਿਨ ਦੀ ਖੇਡ ਹੈ ਸਾਰੀ ਦੀ ਸਾਰੀ। ਜਿਸ ਗੁਰੂ ਨੇ ਪਰਿਵਾਰ ਪਾਲਣ ਵਾਸਤੇ ਰੁਜ਼ਗਾਰ ਦਿੱਤੇ ਨੇ, ਵਧੀਆ ਸਾਰਾ ਕੁਝ ਦਿੱਤਾ, ਉਸ ਗੁਰੂ ਘਰ ਦਾ ਖਾ ਕੇ ਹਰਾਮ ਨਾ ਕਰੋ, ਆਪਣਾ ਤੇ ਲੋਕਾਂ ਦਾ ਬੇੜਾ ਨਾ ਗਰਕ ਕਰੋ, ਪੱਲੇ ਤੁਹਾਡੇ ਕੱਖ ਨਹੀਂ ਰਹਿਣਾ। ਜਿੰਨਾ ਮਰਜ਼ੀ ਕੋਈ ਜ਼ੋਰ ਲਾ ਲਵੇ, ਇਹ ਪੰਥ ਗੁਰੂ ਮਹਾਰਾਜ ਦਾ ਸਾਜਿਆ ਹੋਇਆ, ਅਕਾਲ ਪੁਰਖ ਦੀ ਮੌਜ ਦੇ ਵਿੱਚ ਸਾਜਿਆ ਹੋਇਆ, ਤੇ ਮੌਜ ਦੇ ਵਿੱਚ ਜਿਹੜੀ ਚੀਜ਼ ਬਣੀ ਹੋਵੇ ਉਹ ਛੇਤੀ ਖਤਮ ਨਹੀਂ, ਉਹ ਖਤਮ ਹੀ ਨਹੀਂ ਹੋ ਸਕਦੀ। ਨਾ ਅਕਾਲ ਪੁਰਖ ਖਤਮ ਹੋਵੇ ਤੇ ਨਾ ਅਕਾਲ ਪੁਰਖ ਦਾ ਸਾਜਿਆ ਹੋਇਆ ਪੰਥ ਖਤਮ ਹੋਣਾ। ਤੁਸੀਂ ਜ਼ੋਰ ਲਾ ਕੇ ਦੇਖਣਾ, ਲਾ ਲਵੋ। ਔਰੰਗਾ ਵੀ ਲਾ ਗਿਆ ਤੁਹਾਡਾ ਵੱਡਾ ਵਡੇਰਾ, ਮੱਸੇ ਰੰਗੜ ਹੋਣੀ, ਸਾਰੇ ਜ਼ੋਰ ਲਾ ਗਏ ਮੀਰ ਮੰਨੂ ਵਰਗੇ, ਪਰ ਹੋਇਆ ਕਿਸੇ ਤੋਂ ਕੱਖ ਨਹੀਂ। ਤੁਹਾਨੂੰ ਲੱਗਦਾ ਹੀ ਆ ਨਾ ਕਿ ਤੁਸੀਂ ਡੈਮੇਜ ਕਰ ਲਓਗੇ ਹੇਮਕੁੰਟ ਸਾਹਿਬ ਨੂੰ, ਤੁਸੀਂ ਡੈਮੇਜ ਕਰ ਲਓਗੇ ਬਾਬੇ ਬਕਾਲੇ ਨੂੰ, ਤੁਹਾਡੇ ਤੋਂ ਹੋਣਾ ਨਹੀਂ। ਤੁਸੀਂ ਆਪ ਇੱਕ ਦਿਨ ਲੀਰੋ ਲੀਰ ਹੋ ਜਾਣਾ। ਤੁਹਾਡੇ ਆਪ ਸਟੇਜਾਂ ਤੇ ਹੁਣ ਛਿੱਤਰ ਪੈਣ ਲੱਗ ਪਏ ਆ, ਗਾਂਹ ਵੀ ਇਦਾਂ ਹੀ ਪੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।